ਅੱਜ ਤੋਹੀ ਦੇ ਪਿੰਡ तकरीबन ਆ ਸਮਝ ਲਓ ਕਿ ਜੀ ਸਾਹ ਦੇ ਆਸ-ਪਾਸ ਪਰਿਵਾਰ ਜਿਹੜੇ ਆ ਪਰ ਉਹਨਾਂ ਦੇ ਮੁੱਢੀ ਜਿਹੜੇ ਆ ਉਹ ਆਮ ਆਦੀ ਪਾਰਟੀ ਸ਼ਾਮਲ ਹੋਏ ਆ ਉਹਨਾਂ ਨੂੰ ਪਾਰਟੀ ਦਾ ਜਿਹੜਾ ਜੀ ਬਫਰ ਪਾ ਕੇ ਔਰ ਸੂਪਾ ਪਾ ਕੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਨ ਨੂੰ ਸਭਨਾਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ ਔਰ ਜਿਹੜੇ ਸਿਆਣੇ ਸਮਝਦਾਰ ਨੇ ਉਹਨਾਂ ਨੂੰ ਸਭ ਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਸਰਕਾਰਾਂ ਦੇ ਜ਼ਰੀਏ ਹੋਣੀ ਹੈ ਤੇ ਇਸ ਕਰਕੇ ਅੱਜ ਥੂਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ ਕਿਸਾਨ ਭਰਾ ਵੀ ਨੇ ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ ਉਹ ਸਾਰਿਆਂ ਨੇ بڑا ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ ਪਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ ਤੇ ਪਿੰਡ ਜਿਹੜਾ ਅੱਜ ਥੂਹੀ ਬਹੁਤ ਹੀ ਇਤਿਹਾਸਕ ਪਿੰਡਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਛੋਹ ਪ੍ਰਾਪਤਿ ਦੀ ਧਰਤੀ ਹੈ ਔਰ ਬੜਾ ਪੋਲੀਟਿਕਲ ਪਿੰਡ ਵੀ ਹੈ ਜੀ ਰਾਜਨੀਤਿਕ ਤੌਰ ਤੇ ਬੜੇ ਸਮਝ ਰੱਖਦਾ ਪਿੰਡ ਤੇ ਮੇਰੀ ਇਹਨਾਂ ਨਾਲ ਕਮਿਟਮੈਂਟ ਹੈ ਕਿ ਜੇ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ ਸਾਰੀ ਰਲਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ ਪਿੰਡ ਚ ਖੇਡ ਗਰਾਉਂਡ ਪਿੰਡ ਦੀਆਂ ਗਲੀਆਂ ਨਾਲੀਆਂ ਸਫਾਈਆਂ ਧਰਮਸ਼ਾਲਾ ਗਰੀਬ ਰਵਾਰਾਂ ਦੇ ਕੱਚੇ ਘਰਾਂ ਦੇ ਪੈਸੇ ਮੰਮਰੇਗਾ ਦਾ ਕੰਮ ਸਹੀ ਤਰੀਕੇ ਨਾਲ ਮਲੇ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਪਰ ਪਿੰਡ ਨੂੰ ਖੁਸ਼ਹਾਲ ਕਰਾਂਗੇ ਬਿਲਕੁਲ ਸਕੂਲ 61% ਅੱਛੇ ਤਰੀਕੇ ਨਾਲ ਚੱਲੇਗਾ ਜੀ ਜਿਹੜਾ 2.5 ਸਾਲ ਦਾ ਪਿਛਲਾ ਬਖਵਾ ਰਿਆ ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਹੁਣ ਕੀ ਹੈ ਸਰਕਾਰ ਦਾ ਫੰਡ ਦੇ ਸਕਦੇ ਆ ਮੈਂ ਕਈ ਕਰੋੜਾ ਰੁਪਇਆ ਜਿਹੜਾ ਜੀ ਬਦਮਸ਼ਾਹ ਨਾਬਦ ਪਿੰਡਾਂ ਚ ਵੰਡਿਆ ਪਰ ਉਹ ਐਜ਼ ਇਟ ਇ ਐਂ ਹੀ ਪਿਆ ਜੀ ਖਾਤਿਆਂ ਜਿਲਾਇਆ ਨਹੀਂ ਤੇ ਹੁਣ ਅਸੀਂ ਉਹ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣੀਆਂ ਨੇ ਕੁਝ ਪ੍ਰਬੰਧਕਾਂ ਦੇ ذریعے ਅਸੀਂ ਪੈਸਾ ਰੁਕਿਆ ਹੋਇਆ ਪੈਸਾ ਜਿਹੜਾ ਜਿਹੜਾ ਨਹੀਂ ਯੂਜ਼ ਕੀਤਾ ਸਾਰਾ ਪੈਸਾ ਨੂੰ ਨਵੀਆਂ ਪੰਚਾਇਤਾਂ ਦੇ ਜ਼ਰੀਏ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ ਸੋਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ ਪਿਛੇ ਜੀ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡਾਂ ਸਮੂਥਲੀ ਜਿਵੇਂ ਅچھے ਟੀਚਰ ਨੇ ਗਰੇਵਾਲ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਵੀ ਨੇ ਭਰਾ ਵੀ ਨੇ ਬੜਾ ਉਹਨਾਂ ਨੇ ਕੰਮ ਕੀਤਾ ਕੰਮ ਕੀ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅچھے ਤਰੀਕੇ ਨਾਲ ਅੱਗੇ ਵਧਾਵਾਂਗੇ ਸਰਬਸੰਮਤੀ ਕਿੰਨੇ ਪਿੰਡਾਂ ਦੇ ਵਿੱਚ ਹੋਈ ਸਰਬਸੰਮਤੀ ਹੁਣ ਤੱਕ ਹੁਣ ਤੱਕ 13 ਪਿੰਡਾਂ ਚ ਹੋ ਚੁੱਕੀ ਹੈ ਜੀ 147 ਪਿੰਡਾਂ ਦੇ ਵਿੱਚੋਂ 13 ਪਿੰਡਾਂ ਸਰਬਸੰਮਤੀ ਹੋ ਗਈ ਪਰ ਇਹਦਾ ਅੰਕੜਾ ਜਿਹੜਾ ਅਸੀਂ 5 ਤਰੀਕ ਨੂੰ ਜਿਵੇਂ ਪੇਪਰ ਸਾਰੇ ਸਬਮਿਟ ਹੋ ਜਾਂਦੇ ਆ ਜਿਹਨੇ ਵਾਪਸ ਲੈਣੇ ਵਾਪਸ ਲਊਗਾ ਜਿਹਦੇ ਰਹਿ ਗਏ ਉਸ ਤੋਂ ਬਾਅਦ ਫਿਰ ਅਸੀਂ ਅੰ ਪਦਰ ਤੇ ਇਡੇ ਵੱਡੇ ਪਦਰ ਤੇ ਜਿਹੜੀਆਂ ਸਰਬਸੰਮਤੀਆਂ ਹੋ ਰਹੀਆਂ ਨੇ ਇਹ ਕਿਦਾ ਸਰਬਸੰਮਤੀ ਹੋਣੀ ਨਹੀਂ ਦਿੰਦੇ ਜੀ ਜਾਣਬੁੱਝ ਕੇ ਪਿੰਡਾਂ ਥੋੜੇ ਬੰਦੀ ਪਾਇਆ ਕੀਤੀ ਜਾਂਦੀ ਸੀ ਖਾਣ ਪੀਣ ਵਾਲੇ ਸੋਚਦੇ ਜੀ ਵੀ ਸਾਡਾ ਹਫਤਾ 10 ਦਿਨ ਚੰਗੇ ਨਿਕਲਣਗੇ ਜੀ ਪਿੰਡਾਂ ਜੋ ਥੋੜੇ ਬੰਦੀ ਜਿਹੜੀ ਹੈ ਇੱਕ ਨਸੂਰ ਬਣ ਗਈ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪਦਰ ਤੇ ਨਹੀਂ ਹੋ ਪਾਈ ਅਸੀਂ ਉਹ ਥੋੜੇ ਬੰਦੀ ਖਤਮ ਕਰਕੇ ਮੁੱਖ ਮਤੀ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਬੰਦਾ ਸਰਬਸੰਮਤੀ ਕਰੇਗਾ ਜਿਹੜੀ ਪੰਚਾਇਤ ਸਰਬਸੰਮਤੀ ਕਰੇਗੀ ਉਹ ਪਿੰਡ ਨੂੰ 5 ਲੱਖ ਰੁਪਏ ਸਰਕਾਰ ਵੱਲੋਂ ਇਨਾਮ ਦਿੱਤਾ ਜਾਏਗਾ ਜੀ ਮੈਂ ਸਭ ਪੰਚਾਇਤਾਂ ਨੇ 13 ਆਲरेडी ਸਹਿਮਤੀ ਕਰ ਚੁੱਕੀਆਂ ਨੇ ਤੁਸੀਂ ਵੀ ਸਹਿਮਤੀ ਕਰੋ ਤੇ ਸਰਕਾਰ ਦਾ 5 ਲੱਖ ਦਾ ਨਾਮ ਪਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਦੀਆਂ ਗਰੰਟੀਆਂ ਨੇ ਉਹਦਾ ਲਾਹਾ ਲੈ ਕੇ ਪਿੰਡ ਦਾ ਭਲਾ ਕਰੋ ਸਾਰੇ ਪਾਸੇ ਇਹੀ ਹੈ ਜੀ ਸਾਰੇ ਪਾਸੇ ਇਹੀ ਹੈ ਜਿਹੜੇ ਵੀ ਪਿੰਡ ਤੁਸੀਂ ਜਾਓ ਉੱਥੇ ਪਿੰਡ ਦੇ ਵਿੱਚ ਕੀ ਹੈ ਜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਕਾਰਜਕਾਰੀ ਰਹੀ ਹੈ ਸਰਪੰਚਾਂ ਦੀ ਕਈ ਪਿੰਡਾਂ ਦੇ ਵਿੱਚ ਬਹੁਤ ਅੱਛਾ ਕੰਮ ਵੀ ਕੀਤਾ ਜੀ ਔਰ ਕਈ ਪਿੰਡਾਂ ਦੇ ਵਿੱਚ ਮਤਲਬ ਜਿਹੜਾ ਜੀ ਬਹੁਤ ਨੈਗੇਟਿਵ ਰਿਪੋਰਟ ਹੈ ਕਈ ਪਿੰਡਾਂਸੇ ਕਾਲਸਨਾਪਿੰਡ ਸਾਡਾ ਭਰਾ ਸਰਪੰਚ ਸੀਗਾ ਜੀ ਔਰ ਮੇਰੇ ਨਾਲ ਤਾਂ ਬੜੀ ਨਿੱਜੀ ਪਾਈ ਬਾਤ ਆ ਉਹਨਾਂ ਦੀ ਔਰ ਉੱਥੇ ਸਰਬਸੰਮਤੀ ਹੋ ਗਈ ਹੈ ਜੀ ਤੇ ਉੱਥੇ ਬੜੀ ਅੱਛੀ ਡਿਵੈਲਪਮੈਂਟ ਕੀਤੀ ਉਹਨਾਂ ਨੇ ਸੋ ਜਿਹੜੇ ਅੱਛੇ ਕੰਮ ਕਰਦੇ ਉਹਨਾਂ ਲਈ ਤਾਂ ਸਿਰ ਵੀ ਝੁਕਦਾ ਮੁਬਾਰਕਾ ਉਹਨਾਂ ਸਭ ਨੂੰ ਪਰ ਜਿੱਥੇ ਕਮੀ ਪੇਸ਼ੀਆਂ ਵੱਡੇ ਪੱਧਰ ਤੇ ਰਹੀਆਂ ਨੇ ਹੁਣ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ ਪੰਜਾਬ ਦਾ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਆ ਸਭ ਤੋਂ ਪਹਿਲਾਂ ਸਰਪੰਚ ਬਣੇ ਸੀ ਕਿਉਂਕਿ ਜਿੰਨੂੰ ਸਰ ਇਹੀ ਬੇਸ ਸਾਡੇ ਹਿੰਦੁਸਤਾਨੀਵਾਦੀ 80% ਪਿੰਡਾਂ 'ਚ ਰਹਿੰਦੀ ਹੈ ਜੀ ਪੰਜਾਬ ਦੇ ਵਿੱਚ ਵੀ ਇਹ ਰੁਝਾਨ ਹੈ ਤੇ ਜਦੋਂ ਪਿੰਡ ਡਵੈਲਪ ਹੋ ਗਏ ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ ਚੰਗੇ ਸਿਹਤ ਕੇਂਦਰ ਬਣ ਗਏ ਚੰਗੀਆਂ ਸੜਕਾਂ ਬਣ ਗਈਆਂ ਪੀਣ ਵਾਲਾ ਪਾਣੀ ਸ਼ੁੱਧ ਆ ਗਿਆ ਸਾਰੇ ਕੋਲ ਖੇਡ ਗਰਾਊਂਡ ਆ ਗਏ ਸਾਡੇ ਕੋਲੇ ਮੰਦਿਰ ਘਰ ਬਣ ਗਏ ਸਾਡੇ ਕੋਲ ਪੰਚਾਇਤ ਘਰ ਬਣ ਗਏ ਸਾਡੇ ਕੋਲ ਧਰਮਸ਼ਾਲਾ ਛੇ ਆ ਗਈਆਂ ਤੇ ਗਰੀਬ ਪਰਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ ਤਾਂ ਪਿੰਡ ਬਣ ਗਏ ਸਵਰਗ ਜੀ ਆਪਣੇ ਨਾਪਾ ਉਪ vidhan ਸਭਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਰੁਪਏ ਨਾਮ ਪਾਓ ਤੇ ਆਪਣੇ ਪਿੰਡ ਨੂੰ ਸ ਤੁਸੀਂ ਦੇ ਕਿਸ ਤਰ੍ਹਾਂ ਦੇਖ ਦਊਗਾ ਜੇ ਮੇਰਾ ਖੱਲੇ ਇਦਾਂ ਤਾਂ ਨਹੀਂ ਹੋਣਾ ਚਾਹੀਦਾ ਵਾਲੀ ਗੱਲ ਮੁੱਖੀ ਨਹੀਂ ਜੀ ਚੱਲਣਾ ਹੋਣੀ ਹਾਂ ਅੱਛਾ 10 ਕਰੋੜ ਤੱਕ ਵੀ ਜਾ ਸਕਦੀ ਹੈ ਕਿਵੇਂ ਦੇਖ ਦਊਂਗਾ ਨਹੀਂ ਦੇਖੋ ਇਦਾਂ ਤਾਂ ਨਹੀਂ ਬਿਲਕੁਲ ਸਰਪੰਚੀ ਨਾਲ ਬਿਨਾ ਪੈਸੇ ਦੇ ਹੋ ਰਿਹਾ ਤੇ ਇੱਕ ਪਾਸੇ 2-2 ਕਰੋੜ ਦੀਆਂ ਬੋਲੀਆਂ ਲੱਗ ਰਹੀਆਂ ਦੇਖੋ ਕਈ ਪਿੰਡਾਂ ਦੇ ਵਿੱਚ ਨਾਰਮਲ 25-30 ਤੇ 50-50 ਲੱਖ ਵੀ ਲੱਗਦਾ ਕਦੇ ਨਹੀਂ ਲੱਗਦਾ ਜੀ ਜਿੰਨੇ ਸੇਵਾ ਸਰਪੰਚੀ ਸੇਵਾ ਵਾਸਤੇ ਹੈ ਜੀ ਸਰਪੰਚੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਜੀ ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਖਾਣ ਦੇਣਾ ਜੇ ਦੇ ਸਰਪੰਚ ਬਣ ਕੇ ਸੋਚ ਸਮਝ ਕੇ ਪੜੋ ਪਿੰਡਾਂ ਦੀ ਡਿਵੈਲਪਮੈਂਟ ਕੀ ਕਸੂਰਾ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਥੋੜੇ ਸਿੱਧੇ ਤਾਸ ਸਜਾਉਂਦੇ ਹੋ ਨੇ ਤਾਂ ਕੰਮ ਨਹੀਂ ਹੁੰਦੇ ਕੀ ਕਸੂਰਾ ਗਰੀਬਾਂ ਦਾ ਕੀ ਕਸੂਰਾ ਕਿਸਾਨਾਂ ਦਾ ਕੀ ਕਸੂਰਾ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਜੀ ਉਹ ਵੋਟ ਪਾਉਂਦੇ ਆ ਜੀ ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ ਇਸ ਕਰਕੇ ਪੈਸੇ ਪੂਸ ਵਾਲੀ ਬੋਲੀ ਦਾ ਤਾਂ ਮੇਰੇ ਖਿਆਲ ਮੈਂ ਇਸ ਨਾਲ ਸਹਿਮਤ ਨਹੀਂ ਆ ਜੀ ਅੱਜ ਥੂਹੀ ਪਿੰਡ ਸਾਡੇ ਛੋਟੇ ਭਤੀਜ ਹਰਪ੍ਰੀਤ ਸਿੰਘ ਦੇ ਘਰੇ ਥੂਹੀ ਦੀ ਕਾਫੀ ਭਗਵੰਤੇ ਸੱਜਣਾਂ ਨੇ ਆ ਕੇ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਾਲੀ ਦਲ ਤੇ ਕਾਂਗਰਸੀਆਂ ਨੇ ਆ ਕੇ ਆਪ ਪਾਰਟੀ ਜੁਆਇਨ ਕੀਤੀ ਹੈ। ਇਲਾਕਾ ਵਾਸੀ ਨੂੰ ਇਹ ਸਿਹਰਾ ਦੇਣਾ ਚਾਹੁੰਦੇ ਆਂ ਕਿ ਆਪ ਸਰਕਾਰ ਬਹੁਤ ਸੱਚੇ ਢੰਗ ਦੇ ਨਾਲ ਸੇਵਾ ਕਰਨੀ ਚਾਹੁੰਦੀ ਹੈ। ਪਿੰਡ ਦੇ ਇੱਕ ਗਰਾਊਂਡ ਦਾ ਕੰਮ ਬੜੀ ਧੇਰ ਦਾ ਲੰਮਕਦਾਰ ਹੈ ਜੋ ਮਾਨ ਸਾਹਿਬ ਨੇ ਪੂਰੀ ਜ਼ੋਰਦਾਰ ਜ਼ਿੰਮੇਵਾਰੀ ਲਈ ਆ। ਸਾਨੂੰ ਇਸ ਗੱਲ ਦਾ ਭਰੋਸਾ ਵੀ ਮਾਨ ਸਾਹਿਬ ਜੋ ਕਹਿ ਕੇ ਗਏ ਇਹਨਾਂ ਨੂੰ ਪੂਰਨ ਤੌਰ ਤੇ ਕਰਕੇ ਦਿਖਾਉਣਗੇ। ਵੈਕਰ ਜੀ ਦਾ ਖਾਲਸਾ ਵੈਕਰ ਜੀ। ਸਭ ਤੋਂ ਪਹਿਲਾਂ ਅਸੀਂ ਐਮਐਨਏ ਸਾਹਿਬ ਦਾ ਧੰਨਵਾਦ ਕਰਦੇ ਆਂ ਜੀ। ਇਹਨਾਂ ਨੇ ਸਾਡੇ ਨਗਰ ਦੇ ਵਿੱਚ ਆ ਕੇ ਇੱਕ ਏਕੇ ਦਾ ਸਿਹਰਾ ਦਿੱਤਾ ਜ ਕੀ ਤੁਸੀਂ ਭਾਈ ਲੜੋਣਾ ਪਿੰਡ ਦਾ ਵਿਕਾਸ ਕਰੋ کافی ਪਿੰਡ ਦਾ ਵਿਕਾਸ ਰੁਕਿਆ ਹੋਇਆ ਜਿਵੇਂ ਸਾਡੇ ਟੋਬੇ ਦੀ ਸਮੱਸਿਆ ਬਹੁਤ ਜ਼ਿਆਦਾ ਤੇ ਮਾਨ ਸਾਹਿਬ ਨੇ ਸਾਨੂੰ ਵੀ ਯਕੀਨ ਦਿਵਾਇਆ ਵੀ ਪਹਿਲਾ ਸਰਪੰਚ ਬਣ ਕੇ ਪਹਿਲਾ ਮਤ ਸਾਡੇ ਟੋਬੇ ਦਾ ਪਊਗਾ ਇਹਨਾਂ ਨੇ ਪਵਾਮਾਗੇ ਵੀ ਪਿੰਡ ਦਾ ਕਰਕੇ ਇਹਨਾਂ ਨੇ ਕਹਿ ਵੀ ਏਕਾ ਕਰਕੇ ਜਿਓ ਵੀ 5 ਲੱਖ ਰੁਪਈਆ ਜੋ ਆਪਣੇ ਸਰਕਾਰ ਨੇ ਕਿਹਾ ਤਾਂ ਸਰਬਸੰਮਤੀ ਨਾਲ ਮਿਲ ਚੁਕਿਆ। ਪਰ ਤੁਹਾਡੀ ਮੰਨਚ ਕੀ ਮਾਇਆ ਕਿ ਇਸ ਤਰ੍ਹਾਂ ਕਰਨਾ ਹੈ ਕਿ ਸਰਬਸੰਮਤੀ ਕਰੰਦਾ ਮੈਂ ਚੁਕਿਆ। ਦੇਖੋ ਗੱਲ ਇਹ ਜੀ ਹੁਣ ਮਿਲ ਕੇ ਪਿੰਡ ਢੜਾ ਦੇ ਬੰਡਾ ਜਾਂਦਾ ਜੀ। ਹੁਣ 5 ਸਾਲ ਮਿਲ ਕੋ ਰਿਹਾ ਸੀ ਭਾਈਚਾਰਾ ਆਪਣੇ ਵਿੱਚ ਰਹਿਣਾ। ਕਿਹੜਾ ਜਦੋਂ ਸਰਪੰਚੀ ਵਜੇ ਖੜਦੇ ਨੇ 5 ਸਾਲ ਇੱਕ ਦੂਜੇ ਦਾ ਮੂੰਹ ਪਰਾਂ ਨੂ ਰਹਿਦਾ ਜੀ। ਕਿ ਮਿਲਕੇ ਬ੍ਰੋਤ ਆਵਾਦੀਆ ਭਾਈ ਜਰਾ ਅਸੀਂ ਪਿੰਡ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਆ ਇਸ ਕਰਕੇ ਸਰਬਸੰਮਤੀ ਅਸੀਂ ਸਾਰੇ ਜਿਹੜੇ ਹੋਰ ਖੜਨਗੇ ਉਹਨਾਂ ਨੂੰ ਵੀ ਅਸੀਂ ਲੱਗ ਲੱਗ ਜਾ ਕੇ ਘਰ ਬੇਨਤੀ ਕਰਾਂਗੇ ਵੀ ਭਾਈ ਸਾਹਿਬ ਤੁਹਾਨੂੰ ਬਹੁਤ ਟਾਈਮ ਮਿਲ ਗਿਆ ਇਸ ਵਾਰ ਸਾਨੂੰ ਮਿਲਕੇ ਮੌਕਾ ਦੋ ਮਿਲਕੇ ਕੋਈ ਜਿਹੜਾ ਮਿਲਕੇ ਵੈਰੀਟਕਲ ਨਾਕ ਹੋਵੇ ਉਹ ਬੰਦੇ ਨੂੰ ਅਸੀਂ ਖੜਾ ਕਰਕੇ ਚੁਣ ਕੇ ਉਹਨਾਂ ਅਸੀਂ ਪੰਚਾਇਤ ਬਣਾਈਏ ਸਾਨੂੰ ਐਮਐਲਏ ਸਾਹਿਬ ਨੇ ਇਹ ਸਨੇਹਾ ਪਹਿਲਾਂ ਵੀ ਅੱਜ ਵੀ ਦਿੱਤਾ ਉਹਨਾਂ ਨੇ ਪਹਿਲਾਂ ਵੀ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦੇ ਲਈ ਗਰਾਂਟ ਵੀ ਹੋ ਮਿਲੂਗੀ ਤੇ ਬਾਕੀ ਭਾਈਚਾਰਕ ਸੰਝ ਵੀ ਵੱਧਦੀ ਆ ਉਹਦੇ ਨਾਲ ਅਸੀਂ ਇਸੇ ਮਨੋਰਥ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਵੱਲ ਤੁਰੇ ਹਾਂ ਕਿੰਨੇ ਪਰਿਵਾਰ ਅੱਜ ਜਿਹੜੇ ਆਪ ਤੁਸੀਂ ਆਏ ਨੇ ਅੱਜ ਕਾਫੀ ਹੋਏ ਨੇ ਜੀ ਅਕਾਲੀ ਦਲ ਚੋਂ ਵੀ ਆਏ ਨੇ ਕਾਂਗਰਸ ਚੋਂ ਵੀ ਆਏ ਨੇ ਕਾਫੀ ਪਰਿਵਾਰਾਂ ਆਮ ਆਦਮੀ ਪਾਰਟੀ ਕਿਵੇਂ ਮੰਨ ਚਾਇਆ ਕਿ ਆਮ ਪਾਰਟੀ ਜੀ 16 17 ਪਰਿਵਾਰ ਆਏ ਨੇ ਮੰਨ ਚ ਤਾਂ ਇਹ ਆਇਆ ਜੀ ਕਿਉਂਕਿ ਐਮਐਲਏ ਸਾਹਿਬ ਦੀ ਪ੍ਰੇਰਣਾ ਜਿਹੜੀ ਸਾਰੇ ਪਰਿਵਾਰਾਂ ਨੂੰ ਆਪਾਂ ਨੇ ਅਸੀਂ ਨੇ ਵੀ ਜਾ ਕੇ ਸਾਰੇ ਨੇ ਮਿਹਨਤ ਕੀਤੀ ਆ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵਧੀਆ ਰਹੀ ਆ ਬਸ ਬਿਲਕੁਲ ਹੋਣਗੇ ਜੀ ਅਸੀਂ ਆਪਣੀ ਪੰਚਾਇਤ ਵਧੀਆ ਬੰਦੇ ਚੋਣਾਂਗੇ ਪੜ੍ਹੇ ਲਿਖੇ ਸੂਝਵਾਨ ਇਦੇ ਵਿੱਚ ਸਰ ਐਮਐਲਏ ਸਾਹਿਬ ਨਾਲ ਪਹਿਲਾਂ ਨਿੱਜੀ ਤੌਰ ਤੇ ਵੀ ਗੱਲਬਾਤ ਹੋਈ ਸੀਗੀ ਕਿਉਂਕਿ ਇਹ ਸਰਕਾਰ ਇੱਕ ਨੇਕਪ੍ਰਾਲਾ ਕਰ ਰਹੀ ਆ ਕਿਉਂਕਿ ਪਿੱਛੇ ਜੇ ਪਿੰਡਾਂ ਵਿੱਚ ਸਾਨੂੰ ਪਤੀ ਆ ਜਿਹਨੀਆਂ ਧਾਰਨਾਵਾਂ ਚੱਲਦੀਆਂ ਸਨ ਵੀ ਤਾਂ ਮੇਰੀ ਬਾਹ ਵੱਡੀ ਮੈਂ ਤੇਰੀ ਲੱਤ ਵੱਡੂ ਵਾਲੀ ਧਾਰਨਾ ਨੂੰ ਨਕਾਰਦੇ ਹੋਏ ਇਹ ਕਹਿੰਦੇ ਆਪਾਂ ਸਰਪੱਖੀ ਵਿਕਾਸ ਤੇ ਪਿੰਡ ਦਾ ਭਾਈਚਾਰਾ ਤੇ ਇੱਕ ਨੂੰ ਬਰਕਰਾਰ ਰੱਖਣ ਲਈ ਹੀ ਆਪਾਂ ਕੁਝ ਉਪਰਾਲੇ ਕਰਾਂਗੇ ਇਸ ਲਈ ਬਹੁਤ ਸ਼ੌਰਟ ਨੋਟਿਸ ਦੇ ਉੱਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਥੋੜੀ ਜਿਹੀ ਸੱਦੇ ਦੇ ਉੱਤੇ ਪਿੰਡ ਦੇ ਸਾਰੇ ਇਕੱਠ ਨੂੰ ਸੰਬੋਧਨ ਕੀਤਾ ਤੇ ਪਿੰਡ ਦੇ ਵਿੱਚ ਇੱਕ ਸੁਜੇ ਵਰਕਰਾਂ ਨੂੰ ਤੇ ਸੇਵਾਦਾਰਾਂ ਨੂੰ ਮੂਰਖ ਕੀਤਾ ਜੀ ਤਾਂ ਪਹਿਲਾਂ ਹੀ ਆਪਣਾ ਨਹੀਂ ਇਹ ਸ੍ਰੋਪਾ ਦੇਣਾ ਜ਼ਰੂਰੀ ਹੈ ਭਾਈ ਇਹ ਆਪਣੇ ਮੈਂਬਰ ਹਾਂ ਹਾਂ ਜੀ ਹਾਂ ਅਪਰੋਡ ਬਹੁਤ ਬਣਾ ਪਰੋ ਸਹੀ ਜੀ ਹਾਂ ਹਉ ਇਸ ਤੋਂ ਬਾਅਦ ਹਰਪ੍ਰੀਤ ਸਿੰਘ ਸਤਿ ਸ੍ਰੀ ਅਕਾਲ ਸੰਤੋਖ ਸਿੰਘ ਨੋਗਰੀ ਦਾਸਨ ਸਿੰਘ ਜੀ ਮੈਂਬਰ ਸੋਨਿਹਾਲ ਆਸਰੀਆ ਬਾਦਲ ਦਾਸਨ ਸਿੰਘ ਮੈਂਬਰ ਸਾਹਿਬ ਪੂਰੇ ਖਰਚੇ ਦੇ ਇਸ ਤਰ੍ਹਾਂ